ਸਤਿ ਸ਼੍ਰੀ ਅਕਾਲ ਜੀ, Weather By Harpreet ਵੇਖਦੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਬਾਰੇ ਕਿ ਆਉਣ ਵਾਲੇ ਦਿਨਾਂ ਵਿੱਚ ਮੌਸਮ ਵਿੱਚ ਕੀ ਬਦਲਾਅ ਵੇਖਣ ਨੂੰ ਮਿਲ ਸਕਦਾ 7 ਤੋਂ ਲੈ ਕੇ 21 ਜੂਨ ਦੇ ਵਿਚਾਲੇ। ਤਾਂ ਕਿਹੜਾ ਸਿਸਟਮ ਲੱਗਣ ਜਾ ਰਿਹਾ ਜੋ ਕਿ ਕਿਹੜੇ ਕਿਹੜੇ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ ਤੇ ਮੌਨਸੂਨ ਦੀ ਕੀ ਤਾਜ਼ਾ ਅਪਡੇਟ, ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਮੌਨਸੂਨ ਮਹਾਰਾਸ਼ਟਰ ਦੇ ਖੇਤਰ ਹੋ ਗਏ ਜਾਂ ਪੂਰਬੀ ਖੇਤਰ ਅਜੇ ਵੀ ਜਿਹੜੇ ਇੱਥੇ ਬਣੀ ਹੈ, ਜਾਣੀ ਕਿ ਅਗਾਂਹ ਇਹ ਪੁਸ਼ ਇਸ ਨੂੰ ਅੱਗੇ ਵਧਣ ਦੇ ਪੁਸ਼ ਕੋਈ ਵੀ ਜਿਹੜਾ ਸਿਸਟਮ ਜਾਂ ਬੰਗਾਲ ਦੀ ਖਾੜੀ ਜਾਂ ਅਰਬ ਸਾਗਰ ਵਿੱਚ ਬਣਦਾ ਦਿਖਾਈ ਨਹੀਂ ਦੇ ਰਿਹਾ, ਜਿਸ ਕਰਕੇ ਥੋੜ੍ਹਾ ਜਿਹਾ ਇਸ ਨੂੰ ਪੁਸ਼ ਮਿਲੇ ਤਾਂ ਅੱਗੇ ਵਧੇ। ਤਾਂ ਅਜੇ ਵੀ ਜਿਹੜੀ ਮਹਾਰਾਸ਼ਟਰ ਹੋ ਗਏ, ਪੂਰਬੀ ਖੇਤਰ ਹੋ ਗਏ, ਠੀਕ ਹੈ, ਇੱਥੇ ਜਿਹੜੇ ਬਣੀ ਹੋਈ ਹੈ। ਤੇ ਜਲਦੀ ਆਪਾਂ ਗੱਲ ਕਰੀਏ 11-12 ਜੂਨ ਦੇ ਆਸ-ਪਾਸ ਇੱਕ ਜਿਹੜਾ ਲੋ ਪ੍ਰੈਸ਼ਰ ਏਰੀਆ ਬਣਨ ਜਾ ਰਿਹਾ, ਯਾਨੀ ਕਿ ਬੰਗਾਲ ਦੀ ਖਾੜੀ 12 13, ਯਾਨੀ ਕਿ ਅੱਧ ਜੂਨ ਦੇ ਵਿਚਾਲੇ 12, 13, 14 ਦੇ ਆਸ-ਪਾਸ ਲੋ ਪ੍ਰੈਸ਼ਰ ਏਰੀਆ ਬਣੇਗਾ। ਤੇ ਜਿਸ ਕਰਕੇ ਇਸ ਨੂੰ ਪੁਸ਼ ਮਿਲੇਗੀ ਤਾਂ ਉਸ ਤੋਂ ਬਾਅਦ ਇੱਕ ਜਿਹੜਾ ਮੁਲਤਾਨ ਹੋ ਗਿਆ, ਸ਼ੋਰਕੋਟ, ਪਾਕਿਸਤਾਨ ਦੇ ਖੇਤਰਾਂ ਵਿੱਚ ਲੋ ਪ੍ਰੈਸ਼ਰ ਏਰੀਆ ਬਣਿਆ ਹੈ ਤੇ ਇਸ ਕਰਕੇ ਇਸ ਨੂੰ ਜਿਹੜਾ ਪੁਸ਼ ਮਿਲੇਗਾ, ਠੀਕ ਹੈ, ਜਿਹੜਾ ਆਉਂਦੇ ਦਿਨਾਂ ਯਾਨੀ ਕਿ 11 12 ਜੂਨ ਤੋਂ ਅੱਗੇ ਵਧਣਾ ਸ਼ੁਰੂ ਹੋਵੇਗਾ ਮੌਨਸੂਨ। ਤਾਂ ਜਿਸ ਕਰਕੇ ਪੰਜਾਬ ਦੇ ਬਿਲਕੁਲ ਆਪਣੇ ਜਿਹੜੇ ਪੂਰਬੀ ਖੇਤਰ ਹੋ ਗਏ, ਆਪਣੇ ਚੰਡੀਗੜ੍ਹ ਦੇ ਨਾਲ ਮੋਹਾਲੀ ਹੋ ਗਿਆ ਜਾਂ ਚੰਡੀਗੜ੍ਹ, ਇਸ ਦੇ ਆਸ-ਪਾਸ ਖੇਤਰਾਂ ਵਿੱਚ 20 21 ਜੂਨ ਤੋਂ ਲੈ ਕੇ, ਠੀਕ ਹੈ, ਤਾਂ 24 25 ਜੂਨ ਦੇ ਵਿਚਾਲੇ ਜਿਹੜੇ ਪਹੁੰਚਣ ਦੇ ਆਸਾਰ ਤੇ ਪੱਛਮੀ ਯੂਪੀ ਹੋ ਗਿਆ, ਤਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਜਿਹੜੇ ਆਪਾਂ ਗੱਲ ਕਰੀਏ ਦੱਖਣੀ ਜਿਹੜੇ ਖੇਤਰ ਹੋ ਗਏ, ਪੱਛਮੀ ਯੂਪੀ ਦੇ ਆਸ-ਪਾਸ, ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਠੀਕ ਹੈ, ਇੱਥੇ ਜਿਹੜੇ ਪਹੁੰਚਣ ਦੇ ਆਸਾਰ, ਬਿਲਕੁਲ ਚੰਡੀਗੜ੍ਹ ਵਾਲੀ ਸਾਈਡ ਦੇ ਨਾਲ ਪਹੁੰਚਣ ਦੇ ਆਸਾਰ। ਇੱਥੇ ਸਭ ਤੋਂ ਪਹਿਲਾਂ ਮੌਨਸੂਨ ਦਸਤਕ ਦਿੰਦੀ ਹੁੰਦੀ ਹੈ, ਜਿਹੜਾ ਮੋਹਾਲੀ ਚੰਡੀਗੜ੍ਹ ਹੋ ਗਿਆ ਜਾਂ ਪੰਚਕੂਲਾ ਹੋ ਗਿਆ, ਇਸ ਦੇ ਆਸ-ਪਾਸ ਖੇਤਰ ਹੋ ਗਏ, ਠੀਕ ਹੈ, ਤਾਂ ਅੰਬਾਲਾ ਹੋ ਗਿਆ, ਤੇ ਇੱਥੇ ਜਿਹੜੇ ਪਹੁੰਚਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਪਹਾੜਾਂ ਉੱਤੇ ਵੀ ਜਿਹੜਾ, ਠੀਕ ਹੈ, ਤਾਂ ਇੱਕ ਆਪਾਂ ਗੱਲ 19 20 ਤੋਂ ਲੈ ਕੇ, 19 20 ਜੂਨ ਤੋਂ ਲੈ ਕੇ 21 22 ਜੂਨ ਜਾਂ 23 24 ਜੂਨ ਤੱਕ ਮੌਨਸੂਨ ਦੀ ਦਸਤਕ ਹੋ ਜਾਂਦੀ। ਬਾਕੀ ਜਿਹੜੇ ਆ ਖੇਤਰ ਹੋ ਗਏ ਪੱਛਮੀ ਜਿਹੜੇ ਹੋ ਗਏ ਆ, ਫਿਰੋਜ਼ਪੁਰ ਹੋ ਗਿਆ ਜਾਂ ਫਾਜ਼ਿਲਕਾ, ਮੁਕਤਸਰ ਹੋ ਗਿਆ, ਫਰੀਦਕੋਟ, ਮੱਧ ਕੇਂਦਰ ਹੋ ਗਿਆ, ਲੁਧਿਆਣਾ ਹੋ ਗਿਆ, ਆਪਣਾ ਪਟਿਆਲਾ, ਸੰਗਰੂਰ ਹੋ ਗਿਆ, ਸਿਰਸਾ, ਹਿਸਾਰ, ਫਤਿਹਾਬਾਦ ਹੋ ਗਿਆ ਜਾਂ ਪੱਛਮੀ ਖੇਤਰ ਹੋ ਗਿਆ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਇੱਥੇ ਕਾਫੀ ਆਪਾਂ ਗੱਲ ਕਰੀਏ ਟਾਈਮ ਜਿਹੜਾ ਲੱਗ ਸਕਦਾ, ਠੀਕ ਹੈ। ਤਾਂ ਯਾਨੀ ਕਿ ਐਂਡਲੇ ਜੂਨ ਦੇ ਐਂਡਲੇ ਹਫਤੇ ਯਾਨੀ ਕਿ ਜਾਂ ਜੁਲਾਈ ਦੇ ਪਹਿਲੇ ਹਫਤੇ ਪਹੁੰਚਣ ਦੇ ਆਸਾਰ ਰਹਿਣਗੇ। ਤਾਂ 7 ਤੋਂ ਲੈ ਕੇ 12 13 ਜੂਨ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ ਰਹਿਣ ਦੇ ਆਸਾਰ ਨੇ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤਾਂ ਜਿਹੜੀ ਹੁਮਸ ਭਰੀ ਗਰਮੀ, ਤੁਹਾਨੂੰ ਪਹਿਲਾਂ ਦੱਸਿਆ, ਬੰਗਾਲ ਦੀ ਖਾੜੀ ਤੇ ਅਰਬ ਸਾਗਰ ਤੋਂ ਲਗਾਤਾਰ ਹਵਾਵਾਂ ਪਹੁੰਚ ਰਹੀਆਂ ਨੇ ਤੇ ਹਵਾਵਾਂ ਵਿੱਚ ਨਮੀ ਹੁੰਦੀ ਹੈ, ਠੀਕ ਹੈ। ਤਾਂ ਜਿਸ ਕਰਕੇ ਆ ਮੁੜਕੇ ਵਾਲੀ ਗਰਮੀ, ਜਿਹੜੀ ਹੁਮਸ ਭਰੀ ਗਰਮੀ, ਵੱਟ ਵਾਲੀ ਗਰਮੀ ਜਿਹੜੀ ਮਹਿਸੂਸ ਹੋਵੇਗੀ, ਜਿਹੜੀ ਕਾਫੀ ਗਰਮੀ ਪੈਣ ਦੇ ਆਸਾਰ ਨੇ। ਅਗਲੇ ਇੱਕ ਹਫ਼ਤੇ ਤੱਕ ਕੋਈ ਮੀਂਹ ਦੇ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ ਤੇ ਜ਼ਿਆਦਾਤਰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ 13 14 ਜੂਨ ਤੋਂ ਲੈ ਕੇ, ਠੀਕ ਹੈ, 21 ਜੂਨ ਦੇ ਵਿਚਾਲੇ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਹਨੇਰ ਝੱਖੜ, ਕਾਫੀ ਖੇਤਰਾਂ ਵਿੱਚ ਤੂਫਾਨੀ ਜਿਹੜੀਆਂ ਹਵਾਵਾਂ ਚੱਲ ਸਕਦੀਆਂ ਨੇ, ਜਿਸ ਦੀ ਰਫ਼ਤਾਰ 35 40 60, 70, ਕਿਤੇ 80, 90, 100 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਤਾਂ ਮੀਂਹ ਜਿਹੜਾ ਹੋਵੇਗਾ ਇੱਕ ਅੱਧੀ ਵਾਰ ਜਾਂ ਇੱਕ ਦੋ ਵਾਰ ਕਾਫੀ ਖੇਤਰਾਂ ਵਿੱਚ ਟੁੱਟਵਾਂ ਯਾਨੀ ਕਿ ਰਹਿ ਸਕਦਾ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਟੈਂਪਰੇਚਰ ਜਿਹੜੇ ਵਧਣੇ ਸ਼ੁਰੂ ਹੋਣਗੇ, ਯਾਨੀ ਕਿ ਹੌਲੀ ਹੌਲੀ ਜਿਹੜੇ 9, 10, 11, 12 ਤੱਕ ਜਿਹੜੇ ਟੈਂਪਰੇਚਰ ਹੋਣਗੇ 42, 43, ਕਿਤੇ 44 ਡਿਗਰੀ ਜਿਹੜੇ ਦਰਜ ਕੀਤੇ ਜਾ ਸਕਦੇ ਨੇ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤਾਂ ਕੋਈ ਵੀ ਮੀਂਹ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਨਹੀਂ ਦੇ ਰਹੀ। ਕੋਈ ਵੀ ਸਿਸਟਮ ਫਿਲਹਾਲ ਨਾ ਹੀ ਤਾਂ ਪਹਾੜਾਂ ਉੱਤੇ ਕੋਈ ਸਿਸਟਮ ਹੈ, ਠੀਕ ਹੈ, ਤਾਂ ਨਾ ਹੀ ਆਪਾਂ ਗੱਲ ਕਰੀਏ ਕੋਈ ਵੀ ਇਹੋ ਜਿਹਾ ਸਿਸਟਮ ਬਣਦਾ ਦਿਖਾਈ ਨਹੀਂ ਦੇ ਰਿਹਾ, ਜਿਸ ਕਰਕੇ ਕੋਈ ਵੀ ਬਾਰਿਸ਼ ਜਾਂ ਹਨੇਰੀ ਦੀ ਸੰਭਾਵਨਾ ਹੋਵੇ। ਤਾਂ ਜ਼ਿਆਦਾਤਰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਆਉਂਦੇ ਇੱਕ ਹਫ਼ਤੇ ਤੱਕ ਮੌਸਮ ਖੁਸ਼ਕ ਤੇ ਸਾਫ਼ ਬਣਿਆ ਰਹੇਗਾ। ਤੇ ਮੌਨਸੂਨ ਇਸ ਟਾਈਮ ਆਪਾਂ ਗੱਲ ਕਰੀਏ ਜਿਹੜੀ ਮਹਾਰਾਸ਼ਟਰ ਹੋ ਗਿਆ, ਪੂਰਬੀ ਖੇਤਰਾਂ ਬਣੀ, ਤਾਂ ਹੌਲੀ ਹੌਲੀ ਇਸ ਨੂੰ ਪੁਸ਼ ਮਿਲੇਗਾ। 11, 12 ਜੂਨ ਨੂੰ ਅੱਗੇ ਵਧਣੀ ਸ਼ੁਰੂ ਹੋਵੇਗੀ। ਤਾਂ ਪੱਛਮੀ ਯੂਪੀ ਹੋ ਗਿਆ, ਪੰਜਾਬ ਦੇ ਬਿਲਕੁਲ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਪੂਰਬੀ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਥੋੜ੍ਹੇ ਬਹੁਤ ਖੇਤਰਾਂ ਵਿੱਚ ਜਿਹੜੀ ਦਸਤਕ ਹੋ ਸਕਦੀ, ਯਾਨੀ ਕਿ ਇੱਥੇ ਜਿਹੜਾ ਹੋ ਸਕਦਾ 20, 21 ਜੂਨ ਤੋਂ ਲੈ ਕੇ 24, 25 ਜੂਨ ਦੇ ਵਿਚਾਲੇ ਜਿਹੜੇ ਪਹੁੰਚਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਇਸ ਵਾਰ ਜਿਹੜੀ ਮੌਨਸੂਨ ਹੋ ਸਕਦੀ ਹੈ ਆਮ ਨਾਲੋਂ ਜ਼ਿਆਦਾ ਜਿਹੜੇ ਮੀਂਹ ਪੈਣ ਦੇ ਆਸਾਰ ਰਹਿਣਗੇ ਤੇ ਹੜ੍ਹ ਵੀ ਜਿਹੜੇ ਆਉਣ ਦੇ ਆਸਾਰ ਨੇ, ਯਾਨੀ ਕਿ ਕੁਝ ਕੁ ਜ਼ਿਲ੍ਹਿਆਂ ਵਿੱਚ ਹੜ੍ਹ ਜਿਹੜਾ ਵੇਖਣ ਨੂੰ ਮਿਲ ਸਕਦਾ ਇਸ ਵਾਰ, ਯਾਨੀ ਕਿ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ, ਯਾਨੀ ਕਿ ਮੌਨਸੂਨ ਜਿਹੜੀ ਆਮ ਨਾਲੋਂ ਜ਼ਿਆਦਾ ਜਿਹੜੇ ਮੀਂਹ ਪੈਣ ਦੇ ਆਸਾਰ ਨੇ। ਪਹਾੜਾਂ ਤੇ ਹੋ ਗਿਆ, ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਜਿਹੜੀ ਐਵਰੇਜ ਹੁੰਦੀ ਜਿਹੜੀ ਮੌਨਸੂਨ ਦੇ, ਠੀਕ ਹੈ, ਆਮ ਜਿਹੜੇ ਮੀਂਹ ਪੈਂਦੇ ਨੇ, ਆਮ ਨਾਲੋਂ ਜ਼ਿਆਦਾ ਥੋੜ੍ਹੇ ਜਿਹੇ ਮੀਂਹ ਪੈਣ ਦੇ ਆਸਾਰ ਨੇ। ਤੇ ਬਾਕੀ ਜੋ ਵੀ ਕਰਨਾ ਵਾਹਿਗੁਰੂ ਪਰਮਾਤਮਾ ਨੇ ਕਰਨਾ, ਜੋ ਵੀ ਆਪਣਾ ਸੈਟਲਾਈਟ ਤਸਵੀਰਾਂ ਡਾਟਾ ਪਰ ਉਸ ਅਕੋਰਡਿੰਗ ਤੁਹਾਡੇ ਤੱਕ ਜਾਣਕਾਰੀ ਆਪਾਂ ਸਾਂਝਾ ਕੀਤੀ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, 7 ਤੋਂ ਲੈ ਕੇ 12, 13 ਜੂਨ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ ਦੁਪਹਿਰ ਬਾਅਦ ਠੀਕ ਟੈਂਪਰੇਚਰ ਵਧਣ ਜਾਂ ਨਮੀ ਵਧਣ ਦੇ ਨਾਲ ਹੋ ਸਕਦਾ ਇੱਕ ਅੱਧੇ ਜ਼ਿਲ੍ਹੇ ਵਿੱਚ ਕਿਤੇ 9, 10, 11 ਜਾਂ 12, 13 ਦੇ ਦੌਰਾਨ ਇੱਕ ਅੱਧੇ ਜ਼ਿਲ੍ਹੇ ਵਿੱਚ ਸੰਭਾਵਨਾ ਬਣ ਸਕਦੀ। ਜ਼ਿਆਦਾਤਰ ਮੌਸਮ ਜਿਹੜਾ ਆਉਂਦੇ ਦਿਨਾਂ ਵਿੱਚ ਖੁਸ਼ਕ ਸਾਫ਼ ਬਣਿਆ ਰਹੇਗਾ। ਤੇ ਉਸ ਤੋਂ ਬਾਅਦ 13, 14 ਜੂਨ ਤੋਂ ਲੈ ਕੇ 21 ਜੂਨ ਦੇ ਵਿਚਾਲੇ ਇੱਕ ਜਾਂ ਦੋ ਵਾਰ, ਖਾਸ ਕਰ 15, 16 ਤੋਂ ਲੈ ਕੇ ਜਾਂ 18, 19, 20, 21 ਜੂਨ ਦੇ ਵਿਚਾਲੇ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਹਨੇਰ ਝੱਖੜ ਤੇ ਟੁੱਟਵਾਂ ਜਿਹੜਾ ਮੀਂਹ ਰਹਿ ਸਕਦਾ, ਯਾਨੀ ਕਿ ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕੁਝ ਖੇਤਰਾਂ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।